ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਵੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਵੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਵੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ।
ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ।
ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ। ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ ਲੂੰਕੰਡੇ ਖੜੇ ਹੋ ਜਾਂਦੇ ਨੇ।
ਆ ਦਰਦਨਾਕ ਸੜਕੀ ਹਾਦਸਾ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਅਜਿਹਾ ਹਾਦਸਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ ਕਿ ਤੇਜ਼ ਰਫ਼ਤਾਰੀ ਕਿਵੇਂ ਮੌਤ ਦੀ ਤਿਆਰੀ ਬਣ ਗਈ ਹੈ। ਦਰਅਸਲ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਈਕ ਸਵਾਰ ਦੋ ਬੰਦੇ ਸਿੱਧਾ ਜਾ ਕੇ ਟਰੱਕ ਦੇ ਵਿੱਚ ਵੱਜੇ ਨੇ। ਦਰਅਸਲ ਨਾ ਇੱਧਰ ਵੇਖਿਆ ਨਾ ਉੱਧਰ, ਡਾਇਰੈਕਟ ਰੋਡ ਕ੍ਰਾਸ ਕਰਨ ਲੱਗਦੇ ਨੇ ਤੇ ਉੱਥੇ ਹੀ ਟਰੱਕ ਸਾਹਮਣੇ ਵਾਲੇ ਪਾਸਿਓਂ ਆ ਰਿਹਾ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਬੰਦਿਆਂ ਦੀ ਉਸ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਦੇਖੋ ਕਿੰਨਾ ਇਹ ਦਰਦਨਾਕ ਹਾਦਸਾ। ਦਰਅਸਲ ਇਹ ਮੁਜ਼ੱਫਰਨਗਰ ਯੂਪੀ ਦੀਆਂ ਤਸਵੀਰਾਂ ਨੇ, ਜਿੱਥੇ ਬਾਈਕ ਸਵਾਰ ਜੋ ਕਿ ਸਿੱਧਾ ਰੋਡ ਤੇ ਉਤਰ ਆਉਂਦੇ ਨੇ, ਨਾ ਇੱਧਰ ਵੇਖਦੇ ਨੇ ਨਾ ਉੱਧਰ ਵੇਖਦੇ ਨੇ, ਸਪੀਡ ਚੱਕੀ ਹੁੰਦੀ ਹੈ ਤੇ ਉੱਧਰ ਦੂਜੇ ਪਾਸੇ ਜਿਹੜਾ ਟਰੱਕ ਆ ਰਿਹਾ ਹੁੰਦਾ ਹੈ, ਉਸ ਦੇ ਵੱਲੋਂ ਇਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਮੌਕੇ ਤੇ ਹੀ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਇਹ ਵੀਡੀਓ ਵੇਖ ਕੇ